ਲੋ ਬਾਈ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ ਪਿਆਰ ਭਰੀ। ਚੱਲਦੇ ਜੀ ਵੀਰੋ, ਕੰਮ ਬਹੁਤ ਵਧੀਆ ਤੇ ਧੰਨ ਗੁਰੂ ਨਾਨਕ ਦੇਵ ਜੀ ਦੀ ਕਿਰਪਾ ਦੇ ਨਾਲ ਫਸਲਾਂ ਵੀ ਬਹੁਤ ਵਧੀਆ ਹੋ ਰਹੀਆਂ। ਤੇ ਬਾਕੀ ਤੁਹਾਡਾ ਸਾਰਿਆਂ ਦਾ ਹੀ ਸਵਾਗਤ ਹੈ ਤੁਹਾਡੇ ਆਪਣੇ ਮਨਪਸੰਦ YouTube channel Sarbjit Mahal Vlogs ਤੇ। ਬਾਬਾ ਸੁੱਖ ਰੱਖੇ ਤੁਹਾਨੂੰ ਸਾਰਿਆਂ ਨੂੰ ਹੀ, ਦੁੱਧ ਧੀ ਪੁੱਤ ਖੁਸ਼ੀਆਂ ਖੇੜੇ, ਤੁਹਾਡੇ ਸਾਰਿਆਂ ਦੀ ਕਮਾਈਆਂ 'ਚ ਹੋਣ ਜੀ ਬਰਕਤਾਂ। ਤੇ ਲੋ ਜੀ, ਚੱਲ ਰਿਹਾ ਕੰਮ, ਭੈਣ ਵੀ ਆਈ ਵੀ ਆ। ਤੁਹਾਨੂੰ ਪਤਾ ਪਿਛਲੀ ਵੀਡੀਓ ਨੂੰ ਤੁਸੀਂ ਬਹੁਤ ਪਿਆਰ ਦਿੱਤਾ, ਪਰਿਵਾਰ ਨੂੰ ਸੇਧ ਦੇਣ ਵਾਲੇ ਕਮੈਂਟ ਕਰੇ ਆ ਜਿਹੜੇ, ਮਹਾਰਾਜ ਤੁਹਾਨੂੰ ਵੀ ਸਾਰਿਆਂ ਨੂੰ ਖੁਸ਼ ਰੱਖੇ। ਤੇ ਦੁਖਦਾਈ ਖਬਰ ਹੈ, ਚਲੋ ਤੁਹਾਨੂੰ ਤਾਂ ਮੇਰੇ ਤੇ ਵੀ ਪਹਿਲਾਂ ਪਤਾ ਲੱਗ ਗਿਆ ਵੀ ਜਿਹੜਾ ਆਪਣਾ ਪੰਜਾਬ ਦਾ ਮਸ਼ਹੂਰ ਗਾਇਕ, ਸ਼ੁੱਧ ਤੇ ਪਿਓਰ ਪੰਜਾਬੀ ਗਾਉਣ ਵਾਲਾ ਜਿਹੜਾ ਰਾਜਵੀਰ ਜਵੰਦਾ, ਉਹ ਵੀ ਅਕਾਲ ਚਲਾਣਾ ਕਰ ਗਿਆ। ਚਲੋ ਸਿਰ ਦੇ ਵਿੱਚ ਸੱਟ ਵੱਜੀ ਤੀ ਵੀਰੋ, ਮੈਂ ਤਾਂ ਹੁਣ ਕਹਿ ਨਹੀਂ ਸਕਦਾ ਕਿਉਂਕਿ ਅਸੀਂ ਇਹ ਚੀਜ਼ ਦੇ ਵਿੱਚ ਨੂੰ ਲੰਘੇ ਵੀ। ਤੁਹਾਨੂੰ ਪਤਾ ਵੀ ਸਾਡਾ ਬੜਾ ਜਵਾਈ, ਸਾਡੀ ਜਿਹੜੀ ਭੈਣ ਆ ਰਜਵੰਤ, ਉਹਦਾ ਘਰ ਵਾਲਾ ਦੋ ਹਜ਼ਾਰ ਸਤਾਰਾਂ ਦੇ ਵਿੱਚ ਉਹਨਾਂ ਦੇ ਵੀ ਸਿਰ ਦੇ ਵਿੱਚ ਸੱਟ ਵੱਜੀ ਸੀ। ਸੋ ਅਸੀਂ ਤਾਂ ਤਿੰਨ ਚਾਰ ਮਹੀਨੇ ਪੀਜੀਆਈ ਲਾਏ ਆ, ਉਹ ਤੋਂ ਬਾਅਦ ਅੱਜ ਦੇਖ ਲਓ ਦੋ ਹਜ਼ਾਰ ਪੱਚੀ ਚੱਲਦਾ ਵੀ ਨੌਵਾਂ ਸਾਲ ਲੱਗ ਗਿਆ। ਵੀ ਜਿਹੜੀ ਸਿਰ ਦੀ ਸੱਟ ਹੈ ਬੰਦੇ ਨੂੰ ਬਖਸ਼ਦੀ ਨਹੀਂ ਹੈਗੀ, ਜੇ ਬਖਸ਼ਤਾ ਤਾਂ ਉਹ ਮੰਜੇ ਨਾਲ ਹੀ ਪੈਣ ਜੋਗਾ ਰਹਿ ਜਾਂਦਾ। ਚਲੋ ਕੁਛ ਕੁ ਇਨਸਾਨ ਆ ਜਿਹਦੀ ਮਹਾਰਾਜ ਸੁਣਦਾ ਹੈ ਵੀ ਉਹਨੂੰ ਠੀਕ ਵੀ ਕਰ ਦਿੰਦਾ, ਪਰ ਸਿਰ ਦੀ ਸੱਟ ਹੈ ਬਹੁਤ ਆ ਜਿਹੜੀ ਵੀ ਇਹ ਸਮਝ ਲਓ ਵੀ ਬੰਦੇ ਨੂੰ ਹੱਥ ਕਰਕੇ ਲੈ ਲੈਂਦੀ ਹੈ। ਸੋ ਮਹਾਰਾਜ ਉਸ ਵਿਛੜੀ ਹੋਈ ਆਤਮਾ ਨੂੰ ਆਪਣੇ ਚਰਨਾਂ ਦੇ ਵਿੱਚ ਨਿਵਾਸ ਬਖਸ਼ੇ, ਪਰਿਵਾਰ ਨੂੰ ਜਿਹੜਾ ਬਾਈ ਭਾਣਾ ਮੰਨਣ ਦਾ ਬਲ ਬਖਸ਼ੇ। ਵੀ ਬਹੁਤ ਦੁਖਦਾਈ ਦਿਲ ਨਾਲ ਤੇ ਕਹਿਣਾ ਪੈ ਰਿਹਾ, ਕਿਸੇ ਦਾ ਜਵਾਨ ਪੁੱਤ ਚਲੇ ਜਾਂਦਾ। ਚਲੋ ਵੀ ਬਾਕੀ ਉਹਨਾਂ ਨੂੰ ਪਤਾ ਵੀ ਮਹਾਰਾਜ ਬਾਈ ਉਹਨੂੰ ਆਪਣੇ ਚਰਨਾਂ ਦੇ ਵਿੱਚ ਨਿਵਾਸ ਬਖਸ਼ੇ। ਤੇ ਬਾਕੀ ਘਰ ਦੇ ਵਿੱਚ ਬੈਠੇ ਆ ਬਾਈ, ਕੱਲ੍ਹ ਤੁਹਾਨੂੰ ਪਤਾ ਭੈਣ ਆ ਗਈ, ਤਿਉਹਾਰ ਵੀ ਤਾਂ ਕੱਲ੍ਹ ਬਾਬਾ ਵਾਲਮੀਕ ਜੀ ਦਾ ਪ੍ਰਕਾਸ਼ ਦਿਹਾੜਾ ਤਾਂ। ਸੋ ਮੈਨੂੰ ਨਹੀਂ ਪਤਾ ਵੀ ਕਿੱਧਰ ਕਿੱਧਰ ਇਹ ਤਿਉਹਾਰ ਮਨਾਇਆ ਜਾਂਦਾ, ਵੀ ਸਾਡੇ ਏਰੀਏ ਦੇ ਵਿੱਚ ਬੱਚੇ ਗੜਬੜੇ ਲੈ ਕੇ ਤਿਉਹਾਰ ਮਨਾਉਂਦੇ ਆ, ਖੁਸ਼ੀਆਂ ਦਾ ਤਿਉਹਾਰ ਹੈ। ਸੋ ਉਹਦਾ ਵੀ ਕਲਿੱਪ ਲੱਤਾ ਵਾ ਵਿੱਚ ਵਿੱਚ ਥੋੜ੍ਹਾ ਜਿਹਾ, ਵੀ ਉਹ ਵੀ ਪਾਵਾਂਗੇ। ਤੇ ਹਨੇਰਾ ਹੋ ਚੁੱਕਿਆ, ਮੈਂ ਹੁਣ ਪਹੁੰਚਿਆ ਘਰ ਦੇ ਵਿੱਚ ਬਾਈ, ਰੌਣਕ ਲੱਗੀ ਵੀ ਆ, ਭੈਣਾਂ ਭਾਈਆਂ ਦੇ ਨਾਲ ਰੌਣਕ ਲੱਗੀ ਰਹਿੰਦੀ ਆ। ਦੇਖੋ ਸਾਡੀ ਕਿ ਭੈਣ ਆਈ ਆ, ਉਹ ਤੋਂ ਬਾਅਦ ਸਾਡੀ ਚੰਡੀਗੜ੍ਹ ਵਾਲੀ ਭੈਣ ਦਾ ਵੀ ਅੱਜ ਫੋਨ ਆ ਗਿਆ, ਉਹਨੇ ਵੀ ਕੱਲ੍ਹ ਨੂੰ ਜਾਂ ਪਰਸੋਂ ਨੂੰ ਆ ਜਾਣਾ। ਇੱਕ ਨਾ ਰਜਵੰਤ ਭੈਣ ਦਾ ਵੀ ਫੋਨ ਆ ਗਿਆ, ਉਹਨੇ ਵੀ ਆ ਜਾਣਾ। ਕਹਿੰਦੇ ਨੇ ਹੁੰਦੇ ਵੀ ਇੱਕ ਕਈ ਗੱਲਾਂ, ਕੋਈ ਇਹੋ ਜਿਹਾ ਮੈਂਬਰ ਹੁੰਦਾ ਘਰ ਦੇ ਵਿੱਚ ਖੁਸ਼ੀਆਂ ਲੈ ਕੇ ਆਉਂਦਾ। ਤੇ ਸਾਡੀ ਛੋਟੀ ਭੈਣ ਜਦੋਂ ਵੀ ਆਉਂਦੀ ਹੈ ਸਾਲ ਬਾਅਦ ਵੀ ਖੁਸ਼ੀਆਂ ਹੀ ਖੁਸ਼ੀਆਂ ਲੈ ਕੇ ਆਉਂਦੀ ਹੈ। ਭੈਣਾਂ ਲੈ ਕੇ ਖੁਸ਼ੀਆਂ ਸਾਰੀਆਂ ਹੀ ਆਉਂਦੀਆਂ, ਪਰ ਇਹ ਸਾਲ ਬਾਅਦ ਆਉਂਦੀ ਹੈ, ਸਾਨੂੰ ਜ਼ਿਆਦਾ ਚਾਅ ਹੁੰਦਾ ਹਰਜੀਤ ਨੂੰ, ਜਸ਼ਨ ਨੂੰ। ਚਲੋ ਬਾਕੀ ਲੱਗੇ ਪਏ ਆ, ਜਸ਼ਨ ਨੇ ਕੈਮਰਾ ਫੜਿਆ ਵਾ, ਬਹੁਤਾ ਕੁਝ ਨਾ ਬੋਲਦਾ ਹੋਇਆ, ਪਹਿਲਾਂ ਜਸ਼ਨ ਨਾਲੇ ਮਿਲਾਉਂਦਾ ਤੁਹਾਨੂੰ।
ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ।
ਹਾਂ ਵੀ ਮੇਰਾ ਪੁੱਤ ਟਿਊਸ਼ਨ ਪੜ੍ਹਿਆ ਆ?
ਹਾਂਜੀ।
ਅੱਜ ਕਿਹਨੂੰ ਲੈ ਕੇ ਗਿਆ ਤਾਂ?
ਮਨਰੀਤ ਨੂੰ।
ਲੋ ਬਾਈ, ਅੱਜ ਭਾਣਜੀ ਵੀ ਦੇ ਨਾਲ ਗਈ ਤੀ। ਚਲੋ ਬਾਕੀ ਬਾਈ ਬਾਹਰ ਬੈਠੇ ਆ ਸਾਰੇ, ਠੀਕ ਨੇ।
ਹਾਂਜੀ।
ਆਹੋ ਲੋ ਬਾਈ, ਰਾਤ ਦਾ ਦ੍ਰਿਸ਼ ਦੇਖੋ ਪਹਿਲਾਂ, ਹੋਰ ਗੱਲਾਂ ਦੀਆਂ ਗੱਲਾਂ ਵੀ ਰਾਤ ਨੂੰ ਕਿੱਕਣਾ ਟਾਇਲ ਚਮਕਦੀ ਆ। ਲੋ ਉਹ ਤਾਂ ਮੈਂ ਲਾਈਟ ਬਾਲੀ ਨਹੀਂ ਉੱਧਰ ਗਬਲੇ ਪੋਰਸ਼ਨ ਦੀ, ਨੇਕਣਾ ਟਾਇਲ ਬਾਈ ਚਮਕਦੀ ਆ। ਆ ਲੋ ਬਾਕੀ ਬਾਹਰ ਦੇਖੋ। ਲੋ ਭਾਈ, ਇੱਕ ਹੋਰ ਪਰਮ ਨੇ ਨਵੀਂ ਖੁਸ਼ੀ ਸਾਈਕਲ ਹੀ ਆ ਜਿਹੜੀ, ਉਹਦਾ ਉਦਘਾਟਨ ਕਰਤਾ। ਤੇ ਉਹ ਦੇਖੋ,
ਉਹ ਛੋਟੀ ਚਲਾ ਲੈ।
ਆ ਦੇ। ਹਾਂ ਵੀ ਰੁਕ, ਸਤਿ ਸ਼੍ਰੀ ਅਕਾਲ ਬੁਲਾ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਉਹ ਖੜ ਜਾ, ਤੈਂ ਇੱਥੇ ਉਹ ਕਰ ਦੇਣਾ। ਉਹ ਦੇਖੋ ਬਾਈ ਸਾਰੀ ਬੇਟਾ, ਉਹ ਦੇ, ਉਹ ਛੋਟੀ ਸਾਈਕਲ ਵੀ ਖੜੀ ਆ ਬਾਈ ਦੀ।
ਉਹ ਆ ਨਹੀਂ ਚਲਾਇਆ ਕਰਨੀ ਹੁਣ।
ਲੈ ਬਾਈ ਅਮਨ ਨੂੰ ਮਿਲੋ, ਭੈਣ ਨੂੰ ਮਿਲੋ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।
ਮੇਰੇ ਵੱਲੋਂ ਸਾਰਿਆਂ ਨੂੰ ਹੱਥ ਜੋੜ ਕੇ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ।
ਹਾਂ ਬਈ, ਆ ਦੇਖੋ ਹੈ।
ਭਾਣਜੀ ਨਾਲ ਰੌਣਕ ਲਾਈ ਹੋਈ ਹੈ ਜੀ।
ਸਤਿ ਸ਼੍ਰੀ ਅਕਾਲ।
ਹਾਂ ਦੇਖਿਆ, ਜਿਹਨੇ ਆਪਣੇ ਆਪੇ ਕਹੇ ਬਗੈਰ ਕਹੇ ਤਾਂ ਸਤਿ ਸ਼੍ਰੀ ਅਕਾਲ ਕਹਿ ਦਿੱਤਾ ਹੈ।
ਹਾਂਜੀ, ਮੈਂ ਭਾ- ਭੈਣ ਨਾਲ ਭਾਣਜੀ ਨਾਲ ਰੌਣਕ ਲਾਈ ਹੋਈ ਹੈ ਜੀ ਘਰ 'ਚ, ਬੱਚੇ ਖੇਡ ਰਹੇ ਆ।
ਹਾਂ ਆ ਰੌਣਕ ਤਾਂ ਲੱਗੀ ਵੀ ਆ, ਦਿਖਦੀ ਹੋਆ, ਸਾਰੇ ਹੀ ਬੈਠੇ ਹਾਂ।
ਹਾਂਜੀ ਹਾਂਜੀ।
ਹੈਂ ਆ ਲੈ ਬਾਈ, ਛੋਟੀ ਸਾਈਕਲ ਹੀ ਪੰਮੋ ਦੀ ਜਿਹੜੀ ਭਾਣਜੀ ਕੋਲ।
ਉਹ ਪੰਮੋ ਛੋਟੀ ਨਹੀਂ ਚਲਾਇਆ ਕਰਨੀ। ਵੇਚਦੀ ਹੈ ਹੈ ਉਹ ਵੇਚਦੀ ਹੈ ਛੋਟੀ।
ਦੇਖ ਜਸ਼ਨ ਆਏ ਆ ਬਾਈ। ਲੈ ਉਹਨੇ ਵੇਚਣ ਦੇਣੀ ਉੱਥੇ ਤੈਨੂੰ।
ਕਹਿੰਦਾ ਛੋਟੀ ਨਹੀਂ ਚਲਾਉਣੀ।
ਲੈ ਜਸ਼ਨ ਦਾ ਪਿਆਰ। ਹਾਂ ਵੀ ਠੀਕ ਹੈ ਪੁੱਤਰਾ।
ਵਧੀਆ ਹੈ।
ਬਾਈ ਚਲਾ ਘਰ ਘਰੇ ਰਿਹਾ, ਇਹਨੂੰ ਕਹੇ ਵੀ ਸੋਲਾਂ ਤਰੀਕ ਨੂੰ, ਸੋਲਾਂ ਅਕਤੂਬਰ ਨੂੰ ਇਹਦਾ ਬਾਈ ਬਰਥਡੇ ਆ, ਤੇਈ ਅਕਤੂਬਰ ਨੂੰ ਜਸ਼ਨ ਦਾ। ਜਿਨ੍ਹਾਂ ਨੇ ਵੀ ਕੱਲ ਕੱਲ ਵਿਸ਼ ਕਰਿਆ, ਸਾਰਿਆਂ ਦਾ ਹੀ ਧੰਨਵਾਦ ਆ।
ਭੁਲੇਖਾ ਲੱਗ ਗਿਆ।
ਹੈ ਹਰਜੀਤ, ਕੱਲ ਭੁਲੇਖਾ ਲੱਗ ਗਿਆ ਸੋਲਾਂ ਤਰੀਕ ਦਾ ਪਰਮ ਦਾ ਜਨਮ ਦਿਨ
ਹਾਂਜੀ ਹਾਂਜੀ, ਮੈਂ ਸਾਈਕਲ ਹੀ ਗਿਫਟ ਪਹਿਲਾਂ ਲਿਆਤਾ ਜੀ, ਤਾਂ ਕਰਕੇ ਭੁਲੇਖੇ 'ਚ ਭੁਲੇਖਾ ਲੱਗ ਗਿਆ।
ਹਨਾ। ਹਾਂ ਲੋ,
ਸੋ ਸੋਲਾਂ ਅਕਤੂਬਰ ਦਾ ਪਰਮ ਦਾ ਜੀ, ਤੇਈ ਦਾ ਜਸ਼ਨ ਦਾ।
ਹਫ਼ਤੇ ਬਾਅਦ ਹਨਾ।
ਹਾਂਜੀ, ਹਫ਼ਤੇ।
ਲੋ ਭਾਈ, ਲੈ ਬਈ, ਬਾਕੀ ਚਾਚਾ ਹੁਣ ਤੁਹਾਨੂੰ ਪਤਾ ਹੈ। ਇਹ ਆ ਦੇਖੋ ਆ ਹੈਂ।
ਟ੍ਰੇਨਿੰਗ ਚੱਲ ਰਹੀ ਟ੍ਰੇਨਿੰਗ ਚੱਲ ਰਹੀ ਹੈ, ਥੋੜੀ ਜਿਹੀ ਬੜੀ ਹੈ ਸਾਈਕਲ ਹੀ, ਉਹ ਥੋੜੀ ਛੋਟੀ ਸੀ।
ਹਾਂ ਚੱਲ ਆ ਜਾਣੇ ਪੈਰ ਹੌਲੀ।
ਵੈਸੇ ਇੱਕ ਦੋ ਵਾਰ ਗਿਰ ਵੀ ਲਿਆ ਜੀ।
ਦੇਖੀ ਬਾਈ, ਮੈਂ ਦਿਖਾਉਂਦਾ ਤੇ ਕਿੱਥੇ ਲੱਗੀ ਸੱਟ। ਹੈਂ, ਸਿੱਖ ਜਾਣਾ। ਪਰਮ, ਕਿੱਥੇ ਲੱਗੀ ਸੱਟ ਪੁੱਤ ਗਿਰ ਕੇ? ਦੇਖੋ ਕਿੱਥੇ ਲੱਗੀ ਸੱਟ,
ਇੱਕ ਕੂੜੇ
ਦਿਖਾਈ। ਆਹ ਦੇਖੋ ਬਾਈ, ਹਾਂ ਇੱਕ ਉਰੇ
ਇੱਕ ਕੂੜੇ।
ਦਿਖਾਈ ਤਾਂ ਕਿੱਥੇ ਉਹ ਤੁਹਾਡੀ। ਚਲੋ ਬਾਈ, ਇੰਨਾ ਕੁ ਤਾਂ ਫਿਰ ਤੁਹਾਨੂੰ ਪਤਾ ਹੀ ਹੈ, ਕਹਿੰਦੇ ਗੋਡੇ ਯਾਰ ਤੇ ਉਹ ਬਾਹਾਂ ਮੂੰਹਾਂ ਫੁੱਟੇ ਤੇ ਹੀ ਨਿਆਣਾ ਕੰਮ ਲੱਗਦਾ ਹਨਾ। ਲੈ ਚਲੋ, ਹਾਂ ਬਈ, ਸਤਿ ਸ਼੍ਰੀ ਅਕਾਲ ਬੁਲਾਓ ਬਈ।
ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਹਨਾ ਬਾਬੀ। ਆਈ ਆ ਵੀ ਸਾਡੀਆਂ ਧੀਆਂ ਏ, ਖੁਸ਼ ਰਹਿਣ ਨਿਆਣੇ ਸਾਰੇ। ਆ ਲਓ, ਠੀਕ ਨੀ। ਲੈ ਭਾਈ, ਖੜਾ ਦੀ ਪੁੱਤਰ ਹੁਣ ਰਾਤ ਨੂੰ ਕਿਤੇ ਬਾਈ। ਇਹ ਨਾ ਚਾਅ ਆ ਕੋਈ ਚੀਜ਼ ਦਾ ਬਸ ਇਹਨੂੰ, ਠੀਕ ਨੀ। ਤੇ ਆ ਲਓ, ਆ ਚਾਚਾ ਛੇੜਦਾ,
ਤੇਲ ਨਹੀਂ ਹੁੰਦਾ ਇਹਦੇ ਵਿੱਚ।
ਤੇਲ ਮੁੱਕ ਜਾਣਾ ਚਾਚਾ ਕਹਿੰਦਾ।
ਅੱਛਾ, ਬਹੁਤ ਹੈ
ਲੈ ਇਹ ਤੇਰਾ
ਹੈ ਕਰੀਆ ਤੇ ਹੈ ਲਿਆ ਦੇ।
ਸਭ ਪਤਾ ਲੱਗ ਜਾਣਾ ਕਹਿੰਦਾ ਸਹੀ। ਉਹ ਦੇ, ਉਹ ਆ ਗਏ ਬਾਈ, ਪਾਪਾ ਜੀ ਵੀ ਆ ਗਏ। ਤੇ ਹੂੰ
ਛੋਟੀ ਸਿਖਾਓ ਇਹਨੂੰ। ਆਹ ਜੇ ਦੂਜਿਆਂ ਨੂੰ ਪਾਸੇ ਸਟੈਂਡ ਤੇ ਪੈ ਗਏ ਤੇ ਪੰਮੋ ਵਾਲੇ ਨੂੰ।
ਲਓ ਬਾਈ, ਪਾਪਾ ਜੀ ਨੂੰ ਮਿਲੋ।
ਸਤਿ ਸ਼੍ਰੀ ਅਕਾਲ ਜੀ।
ਆ ਦੇਖ ਇੱਧਰ ਆਪਣਾ ਲੱਗੀ ਫਿਰਦਾ, ਉਹ ਚੱਕੀ ਫਿਰਦੀ ਹੈ।
ਉਹ ਉਹ ਉਹਨੂੰ ਉਹਨੂੰ ਸਟੈਂਡ ਜਿਹਾ ਕਿਤੇ ਪੈਣੇ ਆ।
ਪਏ ਆ ਟਾਇਰ ਇੱਥੇ ਹੀ ਕਿਤੇ।
ਹਾਂ, ਇਹ ਤੇਰੀ ਵੀ ਨਹੀਂ ਆਉਂਦਾ ਇਹਨੂੰ।
ਹੂੰ ਲੈ ਹੋ ਗਏ ਸਾਰੇ ਇਕੱਠੇ, ਬਾਬਾ ਵੀ ਆ ਗਿਆ। ਉਹ ਲਾ ਕਰ ਜੀ, ਉਹ ਤੇ ਹਾਲੇ ਨਵਾਂ ਡਰਾਈਵਰ ਹੈ ਇੱਧਰ।
ਚੱਲ ਕੋਈ ਨਹੀਂ, ਇਹੀ ਆ ਬੜੇ ਬੇੜੇ ਦਾ ਫਾਇਦਾ। ਹਾਂ, ਤੂੰ ਚਾਹ ਲਿਆਈ ਲੈ ਬਾਈ। ਚਲੋ ਬਾਈ, ਚੱਲੀ ਜਾਂਦੇ ਸਾਰੇ, ਬੈਠੇ ਆਪਣੇ ਆਪਣੇ ਕੰਮ। ਹੈਂ?
ਦੂਈ ਦਿਨ ਤਾਂ ਕਾਫੀ ਉੱਚੀ ਹੈ।
ਹਾਂ, ਦੋਈ ਨਾਲ ਤੇ ਉੱਚੀ ਆ। ਦੋਈ ਆ ਸੋਲਾਂ ਇੰਚੀ, ਉਹ ਆ ਸਾਢੇ ਵੀਹ ਇੰਚੀ।
ਫਰਕ ਹੈ, ਜ਼ਿਆਦਾ ਬੜੀ ਨਹੀਂ ਚੱਲਣੀ ਤੇ ਆਈ।
ਜ਼ਿਆਦਾ ਬੜੀ ਚੱਲਣੀ ਨਹੀਂ ਤੀ ਹੈਗੀ। ਉਹਦੀ ਵੀ ਗੱਦੀ ਸਮਾਂ ਕੋ ਹੋਰ ਨੀਵੀਂ ਕਰਾਈ ਸਪੈਸ਼ਲ। ਹਾਂ, ਹੈਂ?
ਹੋਰ ਚਲਾਉਣੀ ਕਹਿੰਦੀ, ਰੋਕਤੀ ਦੀ ਜਸ਼ਨ ਨੂੰ ਸਾਈਕਲ।
ਰੋਕਤੀ ਤੀ?
ਹਾਂਜੀ, ਰੋਣ ਲੱਗ ਗਈ ਜਦੋਂ ਇਹਨੇ ਹੋਰ ਚਲਾਉਣੀ।
ਇਹ ਇਹਦੀ ਛੋਟੀ ਆ ਜੀ।
ਕਿਹਦੀ?
ਇਹਦੀ
ਪਰਮ ਦੀ ਸਾਈਕਲ ਹੀ ਆ ਉਹ, ਛੋਟੀ ਜਿਹੀ ਲੱਗਦੀ ਹੈ ਨਾ।
ਉਹ ਵੀ ਬਰਾਬਰ ਦੀ ਲੱਗ ਰਹੀ ਹੋਣੀ ਸੀ।
ਹੈਂ?
ਉਨੀ ਕੁ ਟਾਈਮ ਲੱਗ ਗਿਆ ਇਹ।
ਨਾ, ਪੰਮੂ ਛੋਟਾ ਰਹਿ ਗਿਆ। ਚੱਲ ਵੀ ਚੱਲ, ਖੜਾ ਦੇ ਹੁਣ ਗੱਡੀ, ਅੰਦਰ ਲਾ ਦੇ।
ਮੈਂ ਨਹੀਂ।
ਹਾਂ,
ਉਹ ਤੇਲ ਮੁੱਕ ਗਿਆ।
ਖਤਮ ਨਹੀਂ ਹੋਇਆ।
ਬਾ- ਬਾ- ਬਾਬੇ ਜੀ ਨਾ ਮਾਰੀ ਕਿਤੇ, ਤੇਲ ਤੇਰਾ ਖਤਮ ਕਰ ਦੋ ਬਾਬੇ ਨੇ। ਠੀਕ ਨੀ? ਹੂੰ।
ਬਾਬਾ ਆਪਣੀ ਗੱਡੀ ਦਾ ਤੇਲ ਨਿਕਲ ਗਿਆ।
ਹੈਂ, ਬਾਬੇ ਦੀ ਗੱਡੀ ਦਾ ਚਾਰਜਿੰਗ ਵਾਲੀ ਹੈ। ਠੀਕ ਨੀ? ਉਹਦਾ ਲਾਈਟ ਦੇਖਣ ਗਿਆ।
ਇਹ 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 ਉਹਨੂੰ ਨਾ
ਲੈ ਭਾਈ, ਲੱਗੇ ਹੋਏ ਭਾਈ ਆਪਣੇ ਆਪਣੇ ਕੰਮ ਸਾਰੇ।
ਇੱਕ ਸਾਰੇ ਵਿੱਚ ਐਨ ਲੱਗ ਸਕਦਾ ਕੋਈ ਉਹਨੂੰ ਇੱਕ ਪਲਾਸਟਿਕ ਕਰਕੇ ਨਾ ਜਿਹੜੀ ਆਹ ਰੇਸ ਨੇ ਇੱਕ ਇੱਕ ਜਗ੍ਹਾ ਰੁਕਣੀ ਚਾਹੀਦੀ ਆ ਕੇ।
ਕਿਹਨੂੰ? ਸਕੂਟਰੀ ਦੀ ਇੱਥੇ ਕੱਪੜਾ ਬੰਨ੍ਹ ਹੋਣਾ ਉਹਦਾ ਇੱਥੇ ਟਾਈਟ ਕਰਕੇ।
ਹਾਂ। ਹੈਂ? ਕੱਪੜਾ ਨਹੀਂ, ਕੋਈ ਇਹ ਜਿਹਾ ਹੋਣਾ ਚਾਹੀਦਾ ਜਾਂ ਇੱਧਰ ਨਟ ਆ ਕੇ ਲੱਗ ਜਾਵੇ, ਇੱਥੇ ਰੋਕਣੇ ਵਾਲਾ ਚਾਹੀਦਾ।
ਹਾਂ, ਕਾਹਤੇ ਬੈਕ ਜਾਂਦੀ ਹੈ?
ਯਾਨੀ
ਐਸਟੀਮੇਟ ਪਤਾ ਲੱਗ ਜਾਵੇ ਵੀ ਹੁਣ ਚੱਲ ਹੋਈ।
ਯਾਨੀ ਉਹ ਥੋੜੇ ਥੋੜੇ ਵਾਰੀ ਤੇ ਚੱਲੇ ਜਿਹੜੀ ਨਾ ਸੋ ਲੇਕਿਨ ਇੱਥੇ ਕੋਈ ਪਲਾਸਟਿਕ ਜੀ ਦਾ ਉਹਦੇ ਉੱਪਰ ਲੱਗ ਜਾਵੇ, ਇਹਦੇ ਉੱਪਰ ਇੱਧਰ ਨੂੰ
ਅੱਛਾ, ਲੈ ਬਾਈ ਪਾਪਾ ਜੀ। ਲੈ
ਉਹ ਨਹੀਂ ਬਣਨਾ ਜੁਗਾੜ।
ਇੱਧਰ ਨੂੰ ਮੁੜ ਕੇ ਇਹਦੇ ਇਹਦੇ ਵਿੱਚ
ਇਹ ਇਹ ਆਪਣੀ ਮਿਸਤਰੀ ਖੋਜਾ ਕਰਦਾ।
ਮੈਂ ਉਹਦਾ ਬਣਾ ਦੂੰਗਾ ਲੋਹੇ ਦਾ, ਲੋਹੇ ਦਾ ਬਣਾ ਦੂੰਗਾ।
ਇਹ ਜ਼ਿਆਦਾ ਭੱਜਦੀਆਂ ਸਕੂਟਰੀਆਂ।
ਉਹ ਅਸੀਂ ਉਹ ਰੇਸ ਜਿੱਥੇ ਐ- ਇੰਨੀ ਕੁ ਆ ਕੇ ਮਾੜੀ ਜਿਹੀ ਚੱਲੇ, ਉਨੀ ਕੁ ਪਰ ਸਿਖਾਉਣਾ ਹਾਂ, ਉਹ ਲੱਗ ਜਾਵੇ ਗੈ ਲਾ ਕੇ ਨਟ ਜਾਵੇ।
ਹੂੰ। ਲੈ ਲੈ ਬਈ ਹੈਪੀ, ਹੁਣ ਤਾਂ ਸਿੱਖਣਾ ਤੈਨੂੰ ਪਤਾ। ਲੋ ਭਾਈ, ਸਕੂਟਰੀ ਸਿੱਖਣ ਦੀਆਂ ਸਕੀਮਾਂ। ਬਾਪੂ ਕਹਿੰਦਾ ਵੀ ਇਹ ਰੇਸ ਨੂੰ ਹੈ ਨਾ ਜਿਹੜਾ ਵੀ ਆਹ ਰੇਸ ਬੰਨਣੀ ਹੈ ਬਾਈ, ਇੱਥੇ ਆਹ ਸਕੂਟਰੀ ਖੜੀ ਹੈ, ਵੀ ਆਹ ਰੇਸ ਬੰਨਣੀ ਹੈ ਇਹਦੀ। ਇਹ ਨਹੀਂ ਹੁਣ ਪਤਾ ਵੀ ਕਿਆ ਕਰਨਾ ਇਹਨੇ। ਠੀਕ ਨਹੀਂ? ਚਲੋ ਬਾਈ, ਚੱਲ ਰਿਹਾ ਕੰਮ, ਸਾਰੇ ਹੀ ਲੱਗੇ ਪਏ ਆਪਣੇ ਕੰਮ ਆ ਲੋ। ਠੀਕ ਨਹੀਂ? ਠੀਕ ਆ, ਠੀਕ ਆ, ਸਿੱਖ ਲੈ। ਚੱਲ ਬਈ ਚਲੋ, ਠੀਕ ਆ। ਚਲੋ ਬਾਈ, ਚੱਲੀ ਜਾ ਰਿਹਾ ਕੰਮ, ਸਾਰੇ ਆਪਣੇ ਆਪਣੇ ਲੱਗੇ ਵੇ ਆ। ਹਾਂ ਵੀ ਸਰਦਾਰਨੀ, ਹਨੇਰਾ ਹੋ ਗਿਆ, ਤੇਰਾ ਰੋਟੀ ਕਿ ਨਹੀਂ ਖਿਆਲ ਹੈਗਾ ਕਿ ਨਹੀਂ?
ਹਾਂਜੀ ਹੈਗਾ, ਬਸ ਜਦੇ ਗਰਮ ਗਰਮ ਬਣਾ ਕੇ ਜਦੇ ਛਕ ਲੈਣੀ ਆ।
ਹਾਂ,
ਅੱਜ ਤਾਂ ਹੈਗਾ ਜੀ ਟਾਈਮ, ਬੱਚੇ ਇੰਜੋਏ ਕਰਨ।
ਉਹ ਤੂੰ ਆਪਣੀ ਮੰਮੀ ਦੀਆਂ ਲੱਤਾਂ ਨਾ ਤੋੜਦੀ, ਰੋਟੀ ਨਹੀਂ ਕਿਸੇ ਨੇ ਪਕਾਉਣੀ ਉਰੇ।
ਮੈਂ ਤਾਂ ਇਹਨੂੰ ਕਹਿਣੀ ਆ, ਮੈਂ ਜਨਮ ਦਿਨ ਆਉਣੇ ਵਾਲਾ ਵੀ ਹੌਲੀ ਚਲਾ ਕੇ ਤੇ ਸੱਟ ਫੇਟ ਨਾ ਖਾ ਲਈ।
ਕਿੰਨੀ ਤਰੀਕ ਦਾ ਜਨਮ ਦਿਨ ਬੋਲਦੇ?
ਥੋੜਾ ਤੁਮ
ਸੋਲਾਂ ਅਕਤੂਬਰ। ਅੱਛਾ, ਕਿੱਥੇ ਜਾਣਾ ਫਿਰ ਰੋਟੀ ਖਾਣ?
ਫੈਲੀ।
ਕਿਹੜਾ ਬੋਲਦਾ? ਗਰਮੀ ਆਈ ਪਈ ਆ ਬਾਈ ਨੂੰ। ਕਿੱਥੇ?
ਲਿਆਓ ਸਾਈਕਲ ਚਲਾ ਕੇ ਦੇਖਾ ਹਟ।
ਲੈ ਦੇਖਣ ਤੇ ਚਾਚੇ ਨੂੰ ਲੈ।
ਛੋਟੀ ਜ਼ਿਆਦਾ।
ਹੈਂ?
ਤੇਰੀ ਤੇ ਵੱਟ 'ਚ ਖੜਾ ਤਾਂ
ਛੋਟੀ ਜਿਹੀ।
ਬਾਜੇ ਟੁੱਟ ਗਈ ਦੇ ਦੀ ਪੈਸੇ। ਦੇਖ ਲੈ ਵੀ। ਹਾਂ ਸਿਖਾ ਦੇਣਾ ਕਹਿੰਦਾ।
ਕਹਿੰਦੇ ਬਾਅਦ ਚ ਖੜਾ ਤਾਂ
ਉਹ ਦੇਖੋ ਉਧਰ
ਨਹੀਂ ਥੋੜੇ ਹੁਣ ਛੋਟਿਆਂ ਛੋਟਿਆਂ ਦੇ ਨਹੀਂ ਤੇ ਚੱਲ ਬੜਿਆਂ ਦੇ ਨਹੀਂ ਚਲਾਉਣੇ ਵਾਲੀਆਂ।
ਪ੍ਰਸਾਦ ਨਾ ਲੈ ਲਈ, ਹਟ ਜਾ ਹੁਣ। ਚਲੋ ਬਾਈ, ਇੱਕਣਾ ਹੀ ਸਾਰੇ ਖੁਸ਼ ਰਹਿਣ, ਠੀਕ ਨੀ?
ਤੇਰੀ ਹੈ।
ਚਲੋ ਪੰਮੂ ਦੇ ਆੜੀ ਵੀ ਅੱਜ ਤਾਂ ਦੇਖਦੇ ਆ। ਹੈਂ ਸਹਿਲ, ਸਤਿ ਸ਼੍ਰੀ ਅਕਾਲ ਬੁਲਾ ਦੇ। ਹਾਂ ਆਏ ਬਈ, ਇਹ ਬਾਈ ਪੰਮੂ ਦੇ ਆੜੀ ਆ, ਮੇਰੇ ਨਾਲ ਬਹੁਤ ਮੇਰੇ ਨੇੜੇ ਰਹਿੰਦੇ ਆ, ਠੀਕ ਨੀ? ਜਸ਼ਨ, ਜਸ਼ਨ, ਆਹ ਦੋਹੇ ਦੀਦੀਆਂ ਦਾ ਵੀਰ ਜੀ ਦਾ ਮੂੰਹ ਮਿੱਠਾ ਕਰਾ ਜਾ ਛੇਤੀ ਹਿੰਮਤ ਨਾਲ, ਬਰਫੀ ਵਾਲਾ ਡੱਬਾ ਚੱਕ ਕੇ ਲਿਆ ਜਾ।
ਲਿਆ। ਪੰਮੂ ਲਿਆ, ਆ ਜਾ ਅੰਦਰ ਪਾ ਦੇ।
ਚੱਲ ਆ ਅੰਦਰੋਂ ਗੱਡੀ ਆਪਣੀ ਛੇਤੀ ਲਾ।
ਸਵੇਰੇ ਹੌਲੀ ਦੇਖੀ।
ਜਨਮ ਦਿਨ ਵਾਲੇ ਦਿਨ ਚਲਾਈ ਦੀ ਹੁੰਦੀ ਆ ਇਹ, ਇਹਦਾ ਦੀਵਾਲੀ ਤੋਂ ਪਹਿਲਾਂ ਹੀ ਪਟਾਕੇ ਲੱਗ ਗਿਆ ਚਲਾਉਣ।
ਚੱਲ ਥੱਕ ਗਿਆ।
ਚੱਲ ਨਹੀਂ ਕਹਿੰਦਾ ਹੈਂ ਬੰਬ ਚਾਹੀਦੇ ਆ। ਹਾਂ ਲੈ ਇੰਨੇ ਬੰਬ ਪਏ ਆ, ਇਹਨੇ ਬੰਬਾਂ ਦਾ ਡਰ ਲੱਗ ਜਾਣਾ। ਚੱਲ ਫਿਰ ਸ- ਦਿਖਾਈ ਇੱਧਰ ਮੁੰਡੇ ਨੂੰ। ਇਹ ਹਾ ਚਲੋ ਬਈ, ਲੈ ਬਈ ਥੱਕ ਗਿਆ ੜੀ।
ਨਾ।
ਹੂੰ ਉਹ ਲੈ ਭਾਈ ਮੂੰਹ ਮਿੱਠਾ ਕਰਾਉਣ ਲੱਗੀ ਹੈ ਜਸ਼ਨ ਬਾਈ। ਲਓ ਬਈ ਠੀਕ ਆ, ਖਾਓ ਬਈ। ਆ ਦੇਖੋ ਲੈ ਬਈ, ਹਾਂ ਲੈ ਲੈ।
ਖਾ ਲੈ। ले थोड़ी सी ले।
ਇਹ ਆਹ ਦੇਖ, ਨਹੀਂ ਮਿੱਠੇ ਤੇ ਇਹਦਾ ਜਵਾਬ ਹੈ। ਠੀਕ ਆ, ਹਾਂ ਤੂੰ ਵੀ ਲੈ ਲੈ।
ले तुम भी ले लो। नहीं, मैं बम चाहिए।
ਲੈ ਚਾਚਾ ਹੀ ਕਾ ਚੱਕ ਲੈ ਗਿਆ ਅੱਠ ਦਸ ਪੀਸ ਤਾਂ ਹੈਂ। ਲੈ ਇੱਕ ਮਿੰਟ ਦੇ। ਲੋ ਬਾਈ ਪਰਮ ਦੀ ਸਾਈਕਲ ਦੀ ਖੁਸ਼ੀ 'ਚ।
ਤੁਸੀਂ ਲੈ ਲਓ।
ਲੈ ਬਈ ਉਧਰ ਹਟਦੇ ਨਹੀਂ, ਮੈਂ ਬਲੌਗ ਬੰਦ ਕਰ ਦਵਾਂ, ਸਕੂਟਰੀ ਦੀ ਸਿਖਲਾਈ ਸ਼ੁਰੂ ਹੋਣ ਲੱਗੀ ਹੈ। ਬੱਚਿਆਂ ਨੇ ਰੌਣਕ ਲੱਗੀ ਪਈ ਹੈ। ਹਾਂ ਬਈ
ਮੇਰੇ ਵੱਲੋਂ ਸਾਰਿਆਂ ਨੂੰ ਹੱਥ ਜੋੜ ਕੇ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਹਾਂਜੀ, ਮੱਥਾ ਟੇਕ ਲਿਆ ਜੀ, ਗੜਬੜਿਆਂ 'ਚ ਬੱਚਿਆਂ ਨੂੰ ਤਿਆਰ।
ਬਾਬਾ ਬਾਬਾ ਵਾਲਮੀਕ ਜੀ ਦਾ ਬਾਈ ਪ੍ਰਕਾਸ਼ ਦਿਹਾੜਾ ਹੈ ਵੀ।
ਹਾਂਜੀ, ਪ੍ਰਕਾਸ਼ ਦਿਹਾੜਾ ਜੀ, ਸਾਰਿਆਂ ਨੂੰ ਲੱਖ ਲੱਖ ਵਧਾਈ ਹੋਵੇ ਜੀ।
ਆ ਦੇਖੋ ਸਾਡੇ ਤਾਂ ਬਾਈ ਆਹ ਤਿਉਹਾਰ ਸ਼ੁਰੂ ਹੁੰਦਾ। ਦੇਖੋ ਨਿਆਣੇ ਬਹੁਤ ਲੱਗੇ ਚੱਲਣ। ਆ ਬਲਦੇ ਆ ਬਾਈ ਦੀਵੇ ਸਾਰਿਆਂ ਦੇ ਹੀ, ਦੇਖੋ ਗੜਬੜਿਆਂ ਦੇ ਵਿੱਚ। ਆ ਲਓ ਜਿਹਦੇ ਜਿਹਦੇ ਮਰਜ਼ੀ ਚੱਕ ਕੇ ਦੇਖ ਲਓ, ਦੀਵੇ ਚੱਲ ਰਹੇ ਹੈ। ਆ ਲਓ ਚਲੋ ਵੀ, ਚਲੋ ਵੀ ਬੱਚੇ ਚਲੋ।
ਮਿੰਦੇ ਭਾਈ ਏਦਾਂ ਸਿੰਪਲ ਇਹ ਜਸ਼ਨ ਨੇ ਕਲਰ ਕਰਿਆ ਵਾ ਤੈਨੂੰ।
ਹੈਂ। ਹਾਂ ਆਪਣਿਆਂ ਨੂੰ ਕਰਨ ਆ ਲੈ ਪ੍ਰਸ਼ਾਦ ਲੈ ਲਓ ਵੀ ਥੋੜਾ ਥੋੜਾ।
ਲਓ ਪਹਿਲਾਂ ਪ੍ਰਸ਼ਾਦ ਲੈ ਲਓ ਪੁੱਤ।
ਚਲੋ ਵਾਹਿਗੁਰੂ ਕਹੇ ਵਾਹਿਗੁਰੂ।
ये ले लो।
ਲਓ ਵੀ ਚਲੋ ਬਾਈ ਮਹਾਰਾਜ ਸੁੱਖ ਰੱਖੇ।
ਜਸ਼ਨ ਤੂੰ ਫੜ ਲੈ, ਤੂੰ ਫੜ ਲੈ।
ਲਿਆ ਦੇ, ਮੈਨੂੰ ਫੜਾ ਦੇ।
ਇਹ ਵੀ ਇੱਕ ਤਿਉਹਾਰ ਹੈ, ਠੀਕ ਨੇ।
ਮੈਨੂੰ।
ਲੈ ਬਈ ਇੱਕ ਨਾ ਬਾਈ ਸਾਰਿਆਂ ਹੁਣ ਘਰਾਂ 'ਚ ਜਾਣਾ ਇਹਨਾਂ ਨੇ ਵੀ, ਕਿਤੇ ਨਾ ਕਿਤੇ ਕੁਛ ਨਾ ਕੁਛ ਬੱਚਿਆਂ ਨੂੰ ਮਿਲ ਹੀ ਜਾਣਾ, ਹਨਾ ਹਰਜੀਤ?
ਮਿਲ ਗਿਆ ਸਾਰਿਆਂ ਨੂੰ
ਹੈਂ
ਟੌਫੀਆਂ ਬੱਚਿਆਂ ਦੀਆਂ।
ਲੈ ਭਾਈ ਆਪਣੇ ਘਰ ਤੇ ਕੰਮ ਸ਼ੁਰੂ ਹੈ।
ਹਾਂਜੀ ਹਾਂ।
ਬਾਹੋ ਦੇਖ ਆਪਣੇ ਆਪਣੇ ਝੋਲੇ ਉਹ ਦਿਖਾਈ ਤੇ ਬੈਗ ਦਿਖਾਈ ਤੇ ਸਹਿਲ ਦਿਖਾਈ ਬੈਗ। ਆ ਦੇਖੋ ਭਾਈ ਐ ਹੈਂ
ਲੈ ਸਾਹਿਲ ਇੰਨਾ ਬੜਾ ਬੈਗ ਇੱਕ ਟੋਪੀ
ਇਹ ਆ ਲੈ ਲੈ ਭਾਈ ਇਹਨਾਂ ਨੂੰ ਬੱਚਿਆਂ ਨੂੰ ਪੈਸੇ ਵੀ ਦੇ ਦਿੱਤੇ, ਠੀਕ ਨੇ।
ਹਾਂਜੀ।
ਇਹ।
ਤੁਸੀਂ ਵੀ ਲੈ ਲਓ ਜੀ।
ਲੈ ਠੀਕ ਹੈ, ਰੱਖ ਦੇ।
ਬੱਚਿਆਂ ਨੂੰ ਪੈਸੇ ਦੇਣੇ ਜੀ ਆਪਣੇ ਖੁੱਲੇ ਕਰਾਏ ਹੋਏ।
ਇਹਨਾਂ ਨੂੰ ਦੇ ਦਿੱਤੇ ਮੈਂ, ਫੜਾਤੇ ਸਾਰਿਆਂ ਨੂੰ ਦੇ ਦਿੱਤੇ।
ਠੀਕ ਹੈ ਜੀ। ਹੌਲੀ ਹੌਲੀ ਚਲੋ ਨਾ,
ਪੈਸੇ ਲੈ ਕੇ ਜਾ,
ਹੋ ਲੈ ਬਈ,
ਪੈਸੇ ਲੈ ਕੇ ਪੈਸੇ ਲੈ ਕੇ ਜਾਓ।
ਠੀਕ ਆ, ਲੈ ਬਈ ਪੈਸੇ ਦੇ ਦਿੱਤੇ।
ਰਾਤ ਨੱਚ ਮੇਰੇ ਘਰ ਵੜਿਆ।
ਚਲੋ ਬਈ, ਚਲੋ ਬਈ, ਚਲੋ ਚਲੋ ਚਲੋ। ਪਾਲਾ ਜਸ਼ਨ, ਦੀਦੀ ਨੂੰ ਵੀ ਲੈ ਨਾਲ। ਚਲੋ ਬਾਈ, ਚੱਲ ਪਏ ਨਿਆਣੇ। ਠੀਕ ਨੀ, ਇੱਕ ਨਹੀਂ ਆ।
ਮੇਰੀ ਆ ਇਹ।
ਦੂਈਆਂ ਪਾ ਲਾ ਪੁੱਤ, ਦੁਬਾਰੇ ਇਹਨੂੰ ਦੇ ਦੇ।
ਠੀਕ ਆ। ਲੋ ਬਾਈ, ਆ ਲੈ ਭਾਈ।
ਹਾਂ, ਆ ਕੇ ਪੁੱਛੀ।
ਹਾਂ ਬਾਈ,
ਹਾਂਜੀ, ਗੜਬੜ ਮੰਨ ਰਹੇ ਸੀ ਬੱਚਿਆਂ ਦੇ।
ਹਾਂ ਬਈ, ਲੈ ਭਾਈ,
ਆ ਗਿਆ ਆ, ਮੂੰਹ ਨੂੰ ਕਿਆ ਲਾ ਲਿਆ ਆ ਖੋਤੜ ਜੇ ਜੇ।
ਮੈਂ ਕੀ ਪਾਇਆ?
ਲੈ ਦੱਸ ਪਹਿਲਾਂ ਕੀ ਬਣਾਇਆ ਹੈਂ? ਲੈ ਬਈ, ਮਾਂ ਕੋਲ ਆ ਕੇ ਬੈਠਿਆ ਪਹਿਲਾਂ ਮਣੀ ਕੋਲ। ਠੀਕ ਰਹਿ ਕਰ ਬੜੇ ਬਈ ਸੇ। ਲੈ ਭਾਈ, ਜਸ਼ਨ ਕਿੱਡਾ ਬੈਗ ਲਈ ਫਿਰਦੀ ਐ।
ਇਹ ਇਸ ਨਾਲ ਕਾਲਸੀ ਜੀ
ਚਾ ਕੋਈ ਨਹੀਂ, ਉਹਦਾ ਇਹ ਦੀਵੇ ਦੀ ਲੋ ਹੈ।
ਜਸ਼ਨ ਦਾ ਪੈਗ।
ਹਾਂ ਓਏ, ਜੋਲੂ ਗੱਭਰੂ ਵੀ ਆ ਗਿਆ। ਚਾਕਲੇਟ ਦੇ ਲੈ। ਲੈ ਵੀ ਛੋਟਾ ਕਾਕਾ ਸਾਡਾ। ਆਏ ਆਏ ਆਏ, ਚਲੋ ਲੈ ਬਈ ਜਸ਼ਨ।
ਮੈਂ
ਇਹ ਕਰ
ਹਾਂ ਚਲ ਕੋਈ ਨਹੀਂ।
ਅਭੀ
ਮੈਂ ਕਹਿੰਦਾ ਛੇੜਿਆ ਵਾ ਬਾਈ, ਉਹਦੇ ਕਾਲਾ ਮੱਥਾ ਕਰਕੇ ਭੇਜਿਆ, ਟਿੱਕਾ ਲਾਇਆ ਹੋਣਾ।
ਤੇ ਤਾਂ ਡਰ ਲੱਗਦਾ ਦੇਖ ਕੇ, ਡਰ ਲੱਗਦਾ ਦੇਖ ਕੇ।
ਹੂੰ
हमारे पास ही
ਲੈ
ਆ ਦੇ ਪੁੱਤ, ਬੱਚੇ ਆਉਂਦੇ ਆ ਜੀ।
है।
ਬੱਚੇ ਬਹੁਤ ਆਉਂਦੇ ਆ। ਲੈ ਵੀ ਮੱਥੇ ਟੇਕਣ ਵਾਲੀ ਜਗ੍ਹਾ ਰੱਖੋ ਜਸ਼ਨ, ਗੜਬੜੇ ਬਣੇ।
ਮੰਮੀ, ਮੰਮੀ ਨੇ ਨਹੀਂ ਖਾਇਆ।
ਮੰਮਾ ਕੋ ਪਕੜਾ ਦੋ।
ਲੋ ਚਲੋ ਬਾਈ, ਚੱਲ ਰਿਹਾ ਫੈਸਟੀਵਲ, ਆਈ ਜਾਂਦੇ ਆ ਬੱਚੇ। ਆ ਦੇਖ ਉਧਰ ਉਹ ਬੈਗ, ਉਹ ਦੇਖੋ, ਲੈ ਉਹ ਦੇਖੋ ਬਈ, ਉਹ ਦੇਖੋ ਹੁਣ ਉਹ
ਜਸ਼ਨ।
ਇਹ ਬੈਗ ਭਰਿਆ ਪਿਆ ਖਾਣਾ।
ਹੋਣਾ ਹੈ, ਹੁਣ ਹਿਸਾਬ ਕਿਤਾਬ ਹੋਣਾ ਹੈ।
ਮੈਂ ਅੱਧੇ ਪੈਸੇ ਮੇਰੇ ਆ।
ਆ ਤੇ ਓਹ
ਅੱਧੇ ਪੈਸੇ ਵੀ।
ਮੈਂ ਹੋਰ ਕਿਸੇ ਕੋ ਦੇ ਦੂੰਗੀ।
ਕਿਹਦੇ ਅੱਧੇ ਪੈਸੇ?
ਅੱਧੇ ਮੇਰੇ ਆ।
ਅੱਧੇ ਪੈਸੇ ਤੇਰੇ ਆ। ਹਿਸਾਬ ਕਿਤਾਬ ਕਰਦਾ ਮੈਂ, ਬੈਂਕ ਮੈਨੇਜਰ ਹੈ ਮੈਂ, ਕਰੂੰਗਾ ਹਿਸਾਬ ਕਿਤਾਬ।
ਐਨ ਤਿੰਨ ਹਿੱਸਿਆਂ 'ਚ ਵੰਡਦੇ ਆ, ਤਿੰਨਾਂ ਦੇ ਪੈਸੇ ਮੇਰੇ ਕੋਲ ਹੀ ਆ।
ਠੀਕ ਹੈ ਕਾਕੇ, thank you.